ਸਤਿ ਸ੍ਰੀ ਅਕਾਲ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਹ ਦੇਖੋ, ਅੱਜ ਭੈਰ ਵੀ ਲੇਟ ਆਇਆ, ਮਿਸਤਰੀ ਲੇਟ ਆਇਆ ਸਾਡਾ। ਮਿਸਤਰੀ ਲੇਟ ਕਾਹਤੇ ਆਇਆ? ਜੁਰਮਾਨਾ ਲਾ ਦਈਏ ਤੇਰੇ ਤੇ? ਹੈਂ? ਹੱਸੀ ਜਾਂਦਾ। ਆ ਕਿਆ ਕਰੂੰਗਾ?
ਆ ਲਾਨਾ ਉੱਪਰ।
ਪਾਣੀ ਤਾਂ ਹੈ ਨਹੀਂ ਇਹ ਚ।
ਹੈਗਾ, ਅੱਧਾ ਕੁ ਹੈਗਾ ਇਹਨੇ।
ਅੱਧਾ ਵੀ ਨਹੀਂ ਹੈਗਾ, ਤੈਨੂੰ ਭੁਲੇਖਾ ਹੈ।
ਹੈਗਾ ਤੇ।
ਤੇ ਲੱਗਣਾ ਹੀ ਨਹੀਂ। ਹਾਂ, ਤਾਂ ਥੱਲੇ ਗੇਰ ਲੈਣਾ।
ਚਲਾ ਕੇ ਨਾ ਮਾੜਾ ਜਿਹਾ ਇੱਕ ਵਾਰੀ।
ਮੇਰੀ ਗੱਲ ਸੁਣ। ਖੋਲ ਤਾਂ। ਆਹ ਕੱਲ੍ਹ ਕਰਿਆ ਕੰਮ ਹੈ। ਚਲ, ਅੱਜ ਇਹ ਲਾਈਨ ਸਾਰੀ। ਲਓ ਫਿਰ ਆਹ ਜਿਹੜੀ ਦੀਵਾਰ ਆ, ਇਹਦੇ ਪਰ ਮਾਰ ਕੇ ਦੇਖਦੇ ਆ ਪਾਣੀ। ਲਿਆ ਬਈ, ਇੱਥੇ ਤੇ ਲੱਗ ਜਾ, ਥੋੜਾ ਥੋੜਾ ਰੱਖਣਾ ਐਨ ਪਾਸ ਮੇਂ। ਅੱਗੇ ਆ ਜਾ, ਅੱਗੇ ਆ ਜਾ। हाँ, ये होल मार बीच में। उतार दे, अच्छे से उतार दे। ਨੇੜੇ ਹੋ ਜਾ। ਛੱਡ ਦੇ, ਛੱਡ, ਛੱਡ ਦੇ। ਛੱਡ ਜਾ। ਮਾਰ ਦੇ, ਮਾਰ ਦੇ, ਖਿੱਚ ਦੇ ਕੇਰਾਂ ਐਨ ਪੂਰਾ। ਸਾਫ਼ ਹੋ ਜੂਗੀ ਫਿਰ। ਪ੍ਰੈਸ਼ਰ ਬਹੁਤ ਹੈ। ਕਲਸੀ 199 ਮਾਡਲ ਨੰਬਰ। ਕਰਦੇ ਕਰਦੇ ਸਾਫ਼ ਖਿੱਚਦਾ, ਬਹੁਤ ਕਚਰਾ ਨਿਕਲਦਾ ਬਈ। ਪ੍ਰੈਸ਼ਰ ਬਹੁਤ ਹੈ, ਹੈਂ ਪਾਲੇ ਬਾਈ, ਪ੍ਰੈਸ਼ਰ ਬਹੁਤ ਹੈ। ਹੈਂ? ਅਸੀਂ ਯਾਰ ਉੱਧਰ ਅਸੀਂ ਲੇਟ ਹੋ ਜਾਣਾ, ਧੁੱਪ ਚੜ੍ਹ ਗਈ।
ਵੇਲੇ ਕਿੱਥੇ ਹੈ?
ਇਹ ਤਾਂ ਵੈਸੇ ਹੀ ਲਾਤਾ ਇਹਨੇ।
ਆ ਦਵਾਈ ਲੈ ਲਈ, ਉੱਧਰ ਲਾ ਕੇ ਆਉਨੇ ਆ। ਦੇਖਦੇ ਆ ਜਦ ਤੱਕ ਤੁਸੀਂ ਕਿੰਨਾ ਕੁ ਨਿਬੇੜਦੇ ਆ। ਹੈ ਦਰਸ਼ਨ ਬਾਈ?
ਪਹਿਲਾਂ ਕਿਹੜਾ ਕਰਿਆ ਬਾਈ?
ਬਸ ਆਹ ਕਰਦੇ ਸਾਹਮਣੇ ਵਾਲਾ। ਆ ਫਰੰਟ ਤੇ ਕਰਦੇ ਬਸ। ਇੱਧਰ ਤੂੰ ਸਮਾਨ ਰੱਖ ਦੀਂ, ਠੀਕ ਹੈ? ਉੱਥੇ ਲਾ ਕੇ ਆ ਬੜੇ ਇਹਦੇ 'ਚ ਪਾ ਲਿਓ, ਕੂਲਰ ਵਾਲੇ 'ਚ।
ਰੱਖਾਂਗੇ ਕਾਹਨੂੰ ਫਿਰ ਇਸ ਨੂੰ?
ਆਹ ਸਟੈਂਡ ਹੈਗਾ ਹੀ ਇਹਦਾ, ਥੱਲੇ ਥੱਲੇ ਕਰੂਗਾ ਇਹਨੇ। ਚੱਲ ਆ ਜਾ ਬਈ, ਆ ਜਾ, ਛੇਤੀ ਆ ਜਾ, ਧੁੱਪ ਚੜ੍ਹ ਗਈ। ਦੋਜੀ ਆ ਗਿਆ, ਦੁੱਧ ਪਾ ਦੋ। ਕਿਆ ਹਾਲ ਅੰਕਲ?
ਠੀਕ ਹੈ ਜੀ।
ਚਲੋ ਜੀ। ਲਓ ਜੀ, ਪਾਣੀ ਹੈਗਾ। ਆਪਾਂ ਬਾਈ ਸਪਰੇਅ ਕਰ ਰਹੇ ਹਾਂ ਅਵਕੀਰਾ 85% WG, 60 gram ਦੀ ਪੈਕਿੰਗ ਹੈ ਇਹਦੀ। 1935 ਜਿਹੜਾ ਰੇਟ ਲਿਖਿਆ ਹੋਇਆ ਇਹਦਾ, ਪਰ ਮਿਲੀ ਹੈ ਆਪਾਂ ਨੂੰ, ਮਿਲੀ ਹੈ ਇਹ 900 ਦੀ, 920 ਰੁਪਏ ਦੀ। ਮੈਨੂਫੈਕਚਰਿੰਗ ਡੇਟ ਹੈਗੀ ਹੈ 11/6/2024, ਐਕਸਪਾਇਰੀ ਡੇਟ ਅਗਸਤ 2024। ਨਹੀਂ ਨਹੀਂ, ਸੌਰੀ ਸੌਰੀ, ਐਕਸਪਾਇਰੀ ਡੇਟ 10/6/2026, 26 ਤੱਕ ਹੈ। 2024 ਦੀ ਬਣੀ ਹੋਈ ਹੈ, 11/6। ਠੀਕ ਹੈ, ਇਹਦੇ ਵਿੱਚੋਂ ਨਾ ਆਪਾਂ ਥੋੜ੍ਹੀ ਜਿਹੀ ਰੱਖਣੀ ਹੈ।
ਅੱਛਾ ਜੀ।
ਲਿਆ ਫਿਰ। ਗਿਣ ਕੇ ਪਾ ਲਾ। ਇੱਕ। ਇਹ ਸਾਲਾ, ये ऐसे ही कलर होता है कि ਹੋਰ ਵੀ ਹੁੰਦਾ ਹੈ?
ऐसे होता।
एक पीला सा होता है, उसमें दूसरा मिक्स करते हैं ना?
हाँ, उसमें ये वाले दवाई आता है। पीला रंग का। दो, तीन, चार,
ਪੰਜ,
छः, सात,
ਅੱਠ, ਨੌ, 10, 11, 12।
ਜਿਹੜੀ ਇਹ ਸਪਰੇਅ ਪਾਉਣੀ ਆ ਨਾ ਬਾਈ, ਆਪਾਂ ਪਾਉਨੇ ਆ, ਇਹ ਗੁੱਲੀ ਡੰਡੇ ਵਾਸਤੇ ਹੁੰਦੀ ਹੈ। ਗੁੱਲੀ ਡੰਡਾ ਕੰਟਰੋਲ ਕਰਨਾ ਸਭ ਤੋਂ ਖਤਰਨਾਕ ਨਦੀਨ ਆ ਇਹ ਕਣਕਾਂ ਦਾ। ਚੌੜੇ ਪੱਤੇ ਵਾਲਾ ਵੀ ਹੁੰਦਾ, ਪਰ ਗੁੱਲੀ ਡੰਡੇ ਨਾਲ ਝਾੜ ਵੀ ਘਟਦਾ, ਫਸਲ ਵੀ ਗਿਰਦੀ ਹੈ, ਬਾਹਲਾ ਨੁਕਸਾਨ ਕਰਦਾ ਇਹ। ਸਮੇਂ-ਸਮੇਂ ਨਾਲ ਯੂਨੀਵਰਸਿਟੀਆਂ ਦੀ ਵੀ ਕਾਢ ਹੈ ਕਿ ਜਿਹੜਾ ਗੁੱਲੀ ਡੰਡਾ ਸਮੇਂ-ਸਮੇਂ ਨਾਲ ਨਾ ਇਹ ਆਪਣਾ ਰੰਗ ਬਦਲਾਈ ਜਾਂਦਾ ਹੈ, ਕੋਡਿੰਗ ਜਿਹੀ ਹੁੰਦੀ ਹੈ ਇਹਦੇ ਬੀਜ ਪਰ, ਇਹ ਖਤਮ ਵੀ ਨਹੀਂ ਹੁੰਦਾ ਬੀਜ। ਚਾਹੇ ਇਹਨੂੰ ਪਾਣੀ 'ਚ ਵਿੱਚ ਗਲਾ ਦੋ, ਇਹ ਤਾਂ ਵੀ ਨਹੀਂ ਗਲਦਾ। ਸਿਰਫ ਇੱਕੋ ਹੀ ਇਹਦਾ ਸਪਰੇਅ। ਤੇ ਹੁਣ ਸਾਰੇ ਕਰ ਰਹੇ ਨੇ ਤਕਰੀਬਨ। ਆ ਪਿਛਲੇ ਪਾਸੇ ਆਪਣਾ ਖੇਤ ਆ ਤੇ ਇਹਦੇ 'ਚ ਹੁਣ ਅੱਜ ਆਪਾਂ ਪਰਸੋਂ ਬੀਜੀ ਆ, ਕੱਲ੍ਹ ਇਹਦੇ ਤੇ ਵੱਟਾਂ ਪਾਈਆਂ, ਅੱਜ ਇਹ ਤੇ ਆਪਾਂ ਕਰ ਦਿੰਨੇ ਆ ਸਪਰੇਅ, ਫਿਰ ਦੇਖਦੇ ਆ ਰਿਜ਼ਲਟ ਕੀ ਬਣਦਾ ਇਹਦਾ, ਕਿੰਨਾ ਗੁੱਲੀ ਡੰਡਾ ਹੁੰਦਾ, ਕੀ ਫਾਇਦਾ ਕੰਪਨੀਆਂ ਦਾ। ਨਕਲੀ ਦਵਾਈਆਂ ਵੀ ਬਹੁਤ ਨੇ, ਪਰ ਜਿੱਥੇ ਵੀ ਤੁਸੀਂ ਲਓ ਤਾਂ ਬਿੱਲ ਨਾਲ ਕਟਾਓ ਜ਼ਰੂਰ, ਬਿੱਲ ਕਟਾ ਕੇ ਹੀ ਲਓ ਤੇ ਬਿੱਲ ਜ਼ਰੂਰੀ ਹੈ। ਇੱਕ ਜਿਹੜੀ ਉਹ ਸ਼ੀਸ਼ੀ 920 ਰੁਪਏ ਦੀ ਆਪਾਂ ਨੂੰ ਮਿਲੀ ਹੈ, ਅਲੱਗ-ਅਲੱਗ ਰੇਟ ਲਾਉਂਦੇ ਆ, 920 ਦੀ ਮਿਲੀ ਆ ਆਪਾਂ ਨੂੰ। ਤੇ ਦੇਖਦੇ ਹਾਂ ਹੁਣ। ਲੈ ਬਈ, ਕੰਪਲੀਟ ਹੋ ਗਿਆ ਕੰਮ, ਸਪਰੇਅ ਹੋ ਗਈ।